ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ SIDHU LEHRA DHURKOT। ਬਈ ਆਪਣੇ ਪਿੰਡ ਅੱਜ ਹੈਗੀਆਂ ਗੀਆਂ ਸਾਈਕਲਾਂ ਦੀਆਂ ਰੇਸਾਂ, ਜੋ ਕਿ 50 ਸਾਲ ਤੋਂ ਉੱਪਰ ਹੈ ਉਮਰ ਦੇ ਬਜ਼ੁਰਗ ਉਹਨਾਂ ਦੀਆਂ। ਤੇ ਹੁਣ ਇੱਥੋਂ ਜਿਹੜਾ ਹੈਗਾ ਸਟਾਰਟ ਕਰ ਰਹੇ। ਕਿਉਂ ਬਾਈ, ਕੀ ਹੈ ਜੀ ਪ੍ਰੋਗਰਾਮ ਅੱਜ ਆਪਣੇ?
ਇਹ ਅੱਜ ਸਾਈਕਲਾਂ ਦੀ ਰੇਸ ਆ ਜੀ, ਜਿਹੜੀ ਕਿ ਨੌਜਵਾਨ 50 ਸਾਲ ਤੋਂ ਉੱਪਰ ਦੇ ਆ, ਉਹਨਾਂ ਹੀ ਕਰਵਾਈ ਜਾ ਰਹੀ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿਹਦੇ ਵੱਲੋਂ ਹੈ ਜੀ ਇਹ?
ਹੈਂ, ਇੱਕ ਪੰਚਾਇਤ ਕੰਨੀਓ ਆ ਤੇ ਇੱਕ ਸਾਡੇ ਯਾਦਵਿੰਦਰ ਤੇ ਪਰਮਿੰਦਰ ਸਿੰਘ ਕੰਨੀਓ।
ਠੀਕ ਹੈ ਜੀ, ਆਪਣੀ ਹੈ ਜੀ।
ਮੜੀ ਗਾਹਾਂ ਤੱਕ ਗੇੜਾ ਲਾ ਕੇ ਆਉਣਾ, ਵੀਡੀਓ ਬਣਾਉਣੀ ਆ।
ਉਹ ਚੱਲਾਂਗੇ, ਖੜ ਜਾ, ਕੋਈ ਨਹੀਂ, ਆ ਜਾ।
ਕੌਣ ਆ ਨਾਲ?
ਲੈ ਵੀ ਆਦਾ ਲੈ ਗਏ ਸੀ। ਉਹੀ ਕੰਮ ਹੋ ਗਿਆ ਬਾਈ, ਜਿਹੜੇ ਤੋਂ ਡਰਦੇ ਸੀਗੇ ਵੀ ਡਿੱਗਣਗੇ ਚਾਹੇ ਹੋਰ ਹੋਊਗਾ ਹਨਾ। ਆ ਫੜੀ ਕਰਾ, ਫੜ ਕੇ ਨਾ ਲੈ, ਤੂੰ ਨਾ ਸਿੱਟਦੀ ਹੁਣ।
ਤੂੰ ਪਿੱਛੇ ਬੈਠ, ਪਿੱਛੇ ਬੈਠ, ਵੀਡੀਓ ਬਣਾ।
ਉਹ ਬਸ
ਚੱਲ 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 ਤੋਰ।
ਹੌਲੀ ਚੱਲੀ ਕਰੇ, ਸਾਨੂੰ ਸਿੱਟ ਦੇ।
ਮੈਨੂੰ ਚਲਾਉਣ ਦੇ ਓਏ। ਇੱਧਰ ਇੱਧਰ ਇੱਧਰਲੀ ਸਾਈਡ।
ਇੱਧਰਲੀ ਵੀ ਆਦੇ, ਇੱਧਰ ਆਈ ਦੀ ਕਰ, ਹੌਲੀ ਕਰ।
ਗਾਇ ਤਾਂ ਇੱਧਰ ਦੀ ਆ ਯਾਰ, ਉਹ ਗਏ ਆ ਸਿੱਧੇ।
ਚੱਲ ਸਿੱਧਾ ਸਿੱਧੇ ਜਾਣਾ।
ਚੱਲੇ ਹੈਗੇ ਤੇ ਪਿੰਡ ਦੇ 50 ਸਾਲੇ ਉਮਰ ਦੇ ਬਜ਼ੁਰਗ, 50 ਸਾਲੇ ਸਾਡੀ ਸਾਈਕਲ ਦੀ ਰੇਸ ਕਰਵਾਈ ਗਈ ਹੈਗੀ। ਇਹ ਕੈਂਪ ਪਹਿਲਾਂ ਕਰਾਇਆ ਜਾਂਦਾ ਹੈਗਾ। ਆਹ ਪਾਲ ਸਿੰਘ ਜੀ ਹੈਗੇ, ਦੋਤੀ ਪੇਂਟਰ ਚੱਲਿਆ ਜੀ ਸਾਡੇ ਪਿੰਡ ਦਾ। ਤੇ ਆਪਣਾ ਚੌਕੀਦਾਰ ਮੱਘਰ ਸਿੰਘ,
ਹਾਂ,
ਹਾਂ ਚੌਕੀਦਾਰ ਮੱਘਰ ਸਿੰਘ ਚੱਲਿਆ ਜੀ। ਤੇ
ਜੱਗੂ ਬਾਬਾ, ਜੱਗੂ ਬਾਬਾ
ਬੇਬੀ ਤੇ ਬਾਬਾ ਚੱਲੇ ਹੈਗੇ, ਭਗਵੰਤ ਸਿੰਘ ਮਾਨਸਾ, ਹਰਨੇਕ ਸਿੰਘ ਭੋਲਾ ਹੀ ਚੱਲੇ ਨੇ, ਮਲਕੀਤ ਸਿੰਘ ਸਿੰਦਾ ਜੀ ਵੀ ਹਿੱਤ ਕਰਦੇ ਹੋਏ। ਤੇ ਪੂਰੇ ਅੱਗੇ ਹਨੂਮਾਨ ਸਿੰਘ ਜੀ ਤੇ ਇਹ ਬਾਈ ਬਾਹਰੋਂ ਆ ਗਏ। ਤੇ ਬਾਬੇ ਨੇ ਭਾਗ ਲਿਆ ਨਹੀਂ ਆ।
ਬਾਬੇ ਨੇ ਲੈ ਉਹ ਜਿਹੜੇ ਤੇ ਇਤਰਾਜ਼ ਸੀ ਉਹ ਮੂਹਰੇ ਜਾਂਦਾ ਸਾਰਿਆਂ ਨੂੰ।
ਅੱਛਾ, ਕਿਉਂ ਉਹਦਾ ਕਿਹੜੇ ਬੰਦ ਜਾਂਦਾ ਯਾਰ,
ਉਹ ਤੇ ਇਤਰਾਜ਼ ਕਰਦੇ ਉਹ ਜਿਹੜਾ ਮੂਹਰੇ ਜਾਂਦਾ ਤੇ ਬੈਗ ਨਾਲ ਸਾਈਕਲ ਦਾ ਪਾਇਆ ਬਹੁਤ ਕਾਰਨ ਮੂਹਰੇ
ਕਿਹੜੇ ਤੇ ਕਿਹੜਾ ਗਾ ਉਹ
ਫੂਲ ਦਾ
ਜਾਂਦਾ ਸਾਈਕਲ ਲੈ ਕੇ ਪੈਂਦਾ ਉਹ ਜਾਂਦਾ ਉਹਦਾ।
ਆਈ ਨਹੀਂ। ਇਹ ਜੀ ਬੁੱਧ ਸਿੰਘ ਜੀ ਚੱਲੇ ਨੇਗੇ।
ਆ ਬਾਈ।
ਉਹ ਤਾਂ ਅੱਗੇ ਲੰਘ ਗਿਆ।
ਆ
ਉਹ
ਲੋ ਬਾਈ ਜੀ, ਆ ਜਾਂਦਾ ਮੁੰਡਾ ਪਹਿਲੇ ਨੰਬਰ ਤੇ ਜਿਹੜਾ ਫੂਲ ਪਿੰਡ ਤੋਂ ਆਗਾ। ਇਹ ਸਾਡੇ ਪਿੰਡ ਦੇ ਮਹਾਨ ਸ਼ਖਸੀਅਤਾਂ ਜਿਹੜੀਆਂ, ਤੇ ਸਾਡੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈਗਾ, ਇਹਨਾਂ ਧੰਨਵਾਦ ਕਰਦੇ ਆਂਗੇ। ਤੇ ਹੁਣ ਬਾਈ ਪਹਿਲਾ ਨੰਬਰ ਵਾਲਾ ਤਾਂ ਲੰਘ ਗਿਆ ਬਾਈ, ਹੁਣ ਦੂਜਿਆਂ ਦੀ ਵੇਟ ਕਰ ਰਹੇ ਆਂਗੇ।
ਪਹਿਲਾ ਨੰਬਰ ਵਾਲਾ ਤਾਂ ਲੰਘ ਚੁੱਕਿਆ ਬੰਦਾ।
ਦੇਖਦੇ ਆ ਵੀ ਕਿਹੜਾ ਦੂਜੇ ਤੇ ਆਉਂਦਾ, ਕਿਹੜਾ ਤੀਜੇ ਤੇ ਆਉਂਦਾ ਹੈ। ਇੰਨੀ ਕੁ ਵਾਟ ਦਾ ਫਰਕ ਪੈ ਗਿਆ ਬਾਈ, ਕੱਲ੍ਹ ਨੂੰ ਕੋਈ ਕਹੇ ਵੀ ਉਹ ਪਹਿਲੇ ਨੰਬਰ ਤੇ ਆ ਗਿਆ ਚਾਹੇ ਹੋਰ ਹੈ ਨਾ। ਦੇਖ ਲਓ, ਹਜੇ ਕੋਈ ਸਾਈਕਲ ਵਾਲਾ ਆਇਆ ਨੀਗਾ। ਆ ਗਿਆ ਜੀ ਦੂਜੇ ਨੰਬਰ ਵਾਲਾ ਬੁੱਧ ਸਿੰਘ
ਦੂਜੇ ਨੰਬਰ ਵਾਲਾ ਨਾਂ ਕੀ ਇਹਦਾ?
ਬੁੱਧੂ, ਬੁੱਧ ਸਿੰਘ ਮਿਸਤਰੀ, ਸਾਈਕਲਾਂ ਵਾਲਾ ਮਿਸਤਰੀ, ਬੋਰਾਂ ਵਾਲਾ ਮਿਸਤਰੀ ਬੁੱਧ ਸਿੰਘ ਸਾਈਕਲਾਂ ਵਾਲਾ ਚੱਲਿਆ ਜੀ ਦੂਜੇ ਨੰਬਰ ਤੇ।
ਹੈ ਆਪਣੇ ਪਿੰਡ ਮਿਸਤਰੀ ਦਾ ਹੈਗਾ, ਬੋਰ ਵਾਲਾ ਮਿਸਤਰੀ ਦੂਜੇ ਨੰਬਰ ਤੇ ਜਾ ਰਿਹਾ ਹੈਗਾ।
ਤੇ ਤੀਜੇ ਨੰਬਰ ਤੇ ਆ ਰਿਹਾ ਜੀ, ਇਹ ਵੀ ਬਾਈ ਬਾਹਰੋਂ ਆ, ਹਾਂ ਤੀਜੇ ਨੰਬਰ ਤੇ ਹੈਗਾ ਬਾਈ।
ਬਾਹਰਲੇ ਪਿੰਡ ਦਾ ਵਧੀਆ ਹੀ ਤੀਜੇ ਨੰਬਰ ਤੇ ਆ ਗਏ।
ਤੇ ਇਹ ਤੋਂ ਬਾਅਦ ਚ ਬਾਈ
ਫਿਰ ਨਾ ਬਸ ਜਾਵਾਂਗੇ।
ਚੱਲ ਚੱਲੀਏ,
ਉਹਨਾਂ ਦੀ ਬਣਾ ਲਾ ਸਾਰਿਆਂ ਦੀ ਬਈ, ਮੂਹਰੋਂ ਮੈਂ ਬਣਾਉਣਾ, ਉਹ ਸੈਂਡ ਕਰ ਦੂੰ ਤੈਨੂੰ।
ਚੱਲ ਉਹ ਤਾਂ ਪਹੁੰਚ ਗਏ।
ਉਹਦਾ ਪਰ ਪਹੁੰਚ ਗਏ ਅੱਗੇ ਹੋਰ ਬਣਾ।
ਚੱਲ ਹੁਣ ਆਪਾਂ ਉੱਥੇ ਹੀ ਚੱਲ ਚੱਲ ਚੱਲ, ਮਾਰ ਉਹ ਮਾਰ, ਬਸ ਬਸ ਕੋਈ ਨਾ, ਉੱਥੇ ਜਾ ਕੇ ਫਿਰ।
ਚੌਥਾ ਨੰਬਰ ਸਾਰੇ ਦੇਖ ਲੈ, ਸਾਰੇ ਕਰ ਲੈ, ਵਿੱਚ ਹੀ ਕੁਝ ਨਹੀਂ ਹੁੰਦਾ ਮਣੀ, ਸਾਰੇ ਕਰ। ਚੌਥੇ ਨੰਬਰ ਤੇ ਨਾ ਦੱਸੀ ਚੱਲ।
ਆ ਗਏ ਜੀ ਹਨੂਮਾਨ ਸਿੰਘ ਜੀ 4 ਨੰਬਰ ਲੱਗੇ, ਪੰਜਵੇਂ ਨੰਬਰ ਤੇ ਬਾਬਾ ਜੱਗੂ ਜੀ,
ਲੰਘੇ। ਪੰਜਵੇਂ ਨੰਬਰ ਤੇ ਬਾਬਾ ਜੱਗੂ। ਸਾਰਾ ਮੈਂ ਕੈਮਰਾਮੈਨ ਤੂੰ ਨਹੀਂ ਆਈ ਲੋਟ, ਉਹ ਆ ਜਿਹੜੀ ਆਹ ਬਣ ਰਹੀ ਹੈ ਪਿੱਛੇ।
ਛੇਵੇਂ ਨੰਬਰ ਤੇ ਜੱਸਾ ਸਿੰਘ ਜੀ, ਸੱਤਵੇਂ ਨੰਬਰ ਤੇ ਦੇਵੀ ਸਿੰਘ, ਤੇ ਅੱਠਵੇਂ ਨੰਬਰ ਤੇ ਪਾਲ ਸਿੰਘ,
ਖਿੱਚੀ ਮੜਾ ਯਾਰ, ਰੇਸ ਲੱਗੀ ਵੇ ਇਹਨਾਂ ਦੀ ਸਾਈਕਲਾਂ ਦੀ।
ਅੱਠਵੇਂ ਨੰਬਰ ਤੇ ਪਾਲ ਸਿੰਘ, ਤੇ ਨੌਵੇਂ ਨੰਬਰ ਤੇ ਹਰਨੇਕ ਸਿੰਘ ਮਿਸਤਰੀ, ਤੇ 10ਵੇਂ ਨੰਬਰ ਤੇ ਸਾਡੇ ਪਿੰਡ ਦੇ ਚੌਕੀਦਾਰ ਮੱਘਰ ਸਿੰਘ ਜੀ, ਤੇ 10ਵੇਂ ਨੰਬਰ ਤੇ ਤੋਤੀ ਪੇਂਟਰ। ਇਹ
11ਵੇਂ ਤੇ ਵਗੇ ਤੁਸੀਂ
10 ਤੇ 11ਵੀਂ ਤੇ ਤੋਤੀ ਪੇਂਟਰ। ਚੱਲ ਵੀ ਹੁਣ ਉੱਥੇ ਚੱਲੀਏ ਆਪਾਂ, ਬਸ ਇਹ ਨਹੀਂ ਦੂਆ। ਲਓ ਜੀ, ਇਹ ਬਾਈ ਜਿਹੜੇ ਪਹਿਲੇ ਨੰਬਰ ਤੇ ਆਏ ਆ ਜੀ, ਤੇ ਇਹ ਬੁੱਧੂ ਸਿੰਘ ਆ ਜੀ, ਇਹ ਸਾਡੇ ਪਿੰਡੋਂ ਆ, ਇਹ ਦੂਜੇ ਨੰਬਰ ਤੇ ਆਏ ਆ ਜੀ। ਤੇ ਤੀਜੇ ਨੰਬਰ ਤੇ ਆ ਬਾਈ ਉਹ ਨਾਭੀ ਪਰਨੇ ਵਾਲੇ ਜਿਹੜੇ ਐਨਕਾਂ ਵਾਲੇ ਖੜੇ ਹੈਗੇ, ਇਹ ਤੀਜੇ ਨੰਬਰ ਤੇ ਆਏ ਆ ਜੀ।
ਜੋ ਲਾਸਟ ਤੇ ਆ ਕੇ ਉਹ ਹੋਇਆਗਾ ਵੀ ਜਮਾਂ ਲਾਸਟ ਤੇ ਤੁਰਨ ਵੇਲੇ ਬਦਲਿਆ, ਪਹਿਲਾਂ ਘੁਮਾ ਤੇ ਨਾ।
ਕੌਣ ਜੀ? ਅੱਛਾ, ਪਤਾ ਨਹੀਂ, ਅਸੀਂ ਤਾਂ ਜਦ ਮੌਕੇ ਤੇ ਆਏ ਹੈਗੇ। ਲਓ ਜੀ, ਸਾਡੇ ਇਹ ਫੂਲ ਤੋਂ ਆ ਮੁੰਡਾ, ਇਹ ਪਹਿਲੇ ਨੰਬਰ ਤੇ ਹੈਗਾ, ਜਿਹਨੂੰ ਜਸਪ੍ਰੀਤ ਸਿੰਘ ਅੱਗੀ ਸਰਪੰਚ ਵੱਲੋਂ ਸਨਮਾਨਿਤ ਕੀਤਾ ਜਾਣਾ ਗਾ। ਇੱਧਰ ਬੁੱਧ ਸਿੰਘ ਜੀ ਸੈਕਿੰਡ ਨੰਬਰ ਤੇ ਆਏ ਆ, ਜਿਨ੍ਹਾਂ ਨੂੰ ਜਾਦਵੀਰ ਸਿੰਘ ਜਾਦੂ ਵੱਲੋਂ ਸਨਮਾਨਿਤ ਕੀਤਾ ਜਾਣਾ ਹੈ। ਇੱਧਰ ਬਾਈ ਇਹ ਤੀਜੇ ਨੰਬਰ ਤੇ ਆਇਆ ਵੀ ਬਾਹਰੋਂ ਪਿੰਡੋਂ ਹੈ, ਜਿਹਨੂੰ ਪਰਮਿੰਦਰ ਸਿੰਘ ਪਿੰਦੀ ਬਿਜਲੀ ਬੋਰਡ ਵੱਲੋਂ ਸਨਮਾਨਿਤ ਕੀਤਾ ਜਾਣਾ ਗਾ ਜੀ, ਜੋ ਕਿ ਤੁਹਾਡੇ ਸਾਹਮਣੇ ਸਨਮਾਨਿਤ ਕਰ ਰਹੇ ਨੇ ਜੀ। ਚਲੋ ਜੀ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਬਾਈ ਹੋਇਆ ਪਿੱਛੇ, ਹੁਣ ਫੋਟੋ ਕਰਦੀ ਇੱਕ। ਬਾਈ ਕਰ ਲਓ ਫੋਨ ਪਿੱਛੇ, ਫੋਟੋ ਕਰਦੀ ਕੈਮਰੇ। ਜਮਾ ਪਿੱਛੇ ਹੋ ਜਾ, ਫਰੇਮ ਨਹੀਂ ਆਉਂਦਾ। ਪੰਮ ਫੜ ਬਣਾ ਉਹਦੇ। ਬਾਈ ਹੋ ਜਾਓ ਭਰਾ ਬਣ ਕੇ ਮਾੜਾ ਮਾੜਾ ਪਿੱਛੇ ਯਾਰ। ਬਾਈ ਇੱਥੋਂ ਥੋੜਾ ਥੋੜਾ ਪਿੱਛੇ ਹੋ ਜਾਓ। ਲੱਕੀ ਮਾੜਾ ਸਾਈਡ ਤੇ। ਬਾਈ ਇੱਧਰ ਦੇਖੋ ਮਾੜਾ ਜਿਹਾ। ਆ ਦੇਖਿਓ ਸਾਹਮਣੇ।
ਚੱਕੋ ਬਈ ਇਧਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਈ ਆ ਕੈਮਰੇ 'ਚ ਦੇਖਿਓ ਸਾਰਿਆਂ ਨੇ। ਬਾਈ ਕੈਮਰੇ 'ਚ ਦੇਖਿਓ ਸਾਰਿਆਂ ਨੇ। ਦੇਖਿਓ ਬਾਈ ਸਾਹਮਣੇ। ਬਾਈ ਸਾਹਮਣੇ ਦੇਖੋ। ਠੀਕ ਆ ਬਾਈ।
ਬਾਈ ਕਿਸੇ ਨੇ ਕੁਝ ਕਹਿਣਾ ਹੋਵੇ ਹੁਣ ਕਹਿ ਸਕਦਾਗਾ, ਕੱਲ ਨੂੰ ਕੋਈ ਨਾ ਕਹੇ। ਹਾਂ ਹਾਂ, ਕੁਝ ਵੀ ਕਹਿਣਾ ਕਹਿ ਰਹੇ ਕੋਈ ਆਪਦਾ ਗੱਲਬਾਤ। ਹਾਂਜੀ ਹਾਂ, ਜਮਾ ਸਹੀ ਸੀ। 1971 ਦਾ ਜਨਮ ਆ ਬਾਈ ਦਾ।
ਬਾਈ ਤੁਹਾਡਾ ਸਾਈਕਲ ਲਿਆ ਸਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਜੀ, ਇਹ ਜਿਹੜਾ ਸਾਈਕਲ ਦੀ ਰੇਸ ਅੱਜ ਲਵਾਈ ਗਈ ਸੀ ਪਲੱਸ 50 ਸਾਲਾਂ ਤੋਂ, ਇਹ ਐਂ ਸੀ, ਇੱਕ ਤਾਂ ਤਕਰੀਬਨ 4 ਸਾਈਕਲ ਨਵੇਂ ਲਿਆਂਦੇ ਗਏ ਸੀ ਵੀ ਅਸੀਂ ਰੇਸ ਲਾਵਾਂਗੇ, ਅਸੀਂ ਰੇਸ ਲਾਵਾਂਗੇ।
ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਉਹਦੇ।
ਇਹ 'ਚ ਬਜ਼ੁਰਗਾਂ ਦੇ ਉਤਸ਼ਾਹ ਵਧਦਾ, ਨਸ਼ਿਆਂ ਪੱਤਿਆਂ ਕਣੀਓ ਖਹਿੜਾ ਛੁੱਟਦਾ। ਜੇ ਨਿੱਤ ਦਾ ਕੋਈ ਨਸ਼ਾ ਕਰਨ ਵਾਲਾ ਨਾ, ਉਹ ਤਾਂ ਹੁੰਦੇ ਲੈ ਜਾ ਕੇ ਹੌਂਕ ਜੂਗਾ ਜਿੰਨਾ ਮਰਜ਼ੀ। ਕੱਲ੍ਹ ਕਹਿੰਦੇ ਗੋਲੀ ਲਾਉਂਦਾ ਉਹ ਗੋਲੀ ਲਾਉਣ ਵਾਲਾ ਧੁਰ ਨਹੀਂ ਹੁੰਦਾ ਜੀ। ਸੋ ਬੇਨਤੀ ਹੈ ਜੀ, ਵੱਧ ਤੋਂ ਵੱਧ ਸੁਚੱਜੇ ਢੰਗ ਨਾਲ ਕਰਾਈਏ। ਗਾਹਾਂ ਨੂੰ ਕੋਸ਼ਿਸ਼ ਕਰਾਂਗੇ ਆ ਤੀਆਂ ਤੋਂ ਬਾਅਦ, ਉਦੋਂ ਬਾਅਦ ਤੀਆਂ ਦੇ ਵੀ ਗ੍ਰਾਮ ਪੰਚਾਇਤ ਵੱਲੋਂ ਇੱਕ ਫੰਕਸ਼ਨ ਵੱਡਾ ਰੱਖਿਆ ਜਾਊਗਾ, ਉਦੋਂ ਬਾਅਦ ਨਵਾਂ ਸਾਈਕਲ ਰੱਖਾਂਗੇ ਜੀ। ਬੇਨਤੀ ਹੈ ਸਾਰਿਆਂ ਨੂੰ ਕਿ ਹੱਥ ਬੰਨ੍ਹ ਕੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕਾ ਖਾਲਸਾ।
ਹੋਰ ਸਾਰੇ ਸਾਈਕਲ
ਹਾਂਜੀ ਸਰਪੰਚ ਸਾਹਿਬ।
ਇਹ ਬਾਈ ਜੀ ਆਪਣੇ ਸੀਗਾ ਜਿਹੜੀ
ਇੱਥੇ ਲਵਾ ਲਓ ਜੀ ਰੇਸਾਂ ਨਾਲ।
ਸਾਈਕਲ ਨਾ ਉਹੀ ਖੜਾਓ।
ਸਰਕਾਰ ਕਨੇ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਉਹਦੇ ਕਰਕੇ ਆਪਾਂ ਨੂੰ ਇਹ ਸੀਗਾ ਵੀ ਚਲੋ
ਹਾਂ,
ਆਓ ਜੀ,
ਕਿਸੇ ਚੀਜ਼ ਨਾਲ ਲੋਕਾਂ ਨੂੰ ਮੈਸੇਜ ਦਿੰਦੇ ਹੋ ਸੀਗੇ ਆਪਾਂ, ਵੀ ਸਾਨੂੰ ਇਹ ਚੀਜ਼ ਸਹੀ ਲੱਗੀ ਵੀ ਚਲੋ ਆਪਾਂ ਆਹ ਚੀਜ਼ ਮੈਸੇਜ ਸਹੀ ਆ ਵੀ ਆਪਾਂ ਰੇਸ ਕਰਾਉਣੇ ਨੇ ਨਾਲ ਚਲੋ ਇਨਾਮ ਤੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਪੈਸੇ ਹਰੇਕ ਕੋਲ ਹੁੰਦੇ ਆ, ਚਲੋ ਅਗਲਾ ਹਰੇਕ ਭਾਗੀਦਾਰੀ ਹੋਣ ਦਾ ਮਾਰਾ ਯਾਰ ਹਰੇਕ ਆਉਂਦਾ ਗਾ।
ਹੂੰ, ਚਲੋ ਧੰਨਵਾਦ ਜੀ, ਬਹੁਤ ਬਹੁਤ
ਇਹ ਗਾਹਾਂ ਤੋਂ ਵੀ ਆਪਾਂ 100% ਕੋਸ਼ਿਸ਼ ਕਰਾਂਗੇ, ਮਹੀਨਾ ਜਾਂ ਡੇਢ ਮਹੀਨੇ ਬਾਅਦ ਕਰਾਈ ਕਰਾਂਗੇ।
ਬਹੁਤ ਵਧੀਆ, ਧੰਨਵਾਦ ਜੀ।
ਹਾਂ, ਬਾਕੀ ਲੋਕਾਂ ਦੇ ਵਿਊ ਲੈ ਲਓ ਸਾਰੇ।
ਠੀਕ ਹੈ ਜੀ ਸਰ, ਸਿੰਦਾ ਹੀ ਹੈ ਜੀ। ਹਾਂਜੀ ਪਿੰਦੀ ਜੀ, ਕਿਵੇਂ ਰਿਹਾ ਜੀ?
ਬਹੁਤ ਵਧੀਆ ਲੱਗਾ ਜੀ ਪ੍ਰੋਗਰਾਮ ਸਾਨੂੰ।
ਕਿਉਂ ਬਾਈ ਜੀ ਤੁਸੀਂ ਤੀਜੇ ਨੰਬਰ ਤੇ ਹੋ, ਬਾਹਰਲੇ ਪਿੰਡ ਤੋਂ ਕੋਈ ਬਾਤ ਕੋਈ ਕਿਸੇ ਨੇ ਪਿੰਡ ਦੀ ਤਾਂ ਨਹੀਂ ਉਹ ਕਰੀ
ਪਿੰਡ ਕਿਹੜਾ ਜੀ ਤੁਹਾਡਾ?
ਬਹੁਤ ਸੋਹਣਾ ਮੁਕਾਬਲਾ ਜੀ। ਮੇਰਾ ਪਿੰਡ ਭੁੰਦੜਾ ਜੀ।
ਹੈ ਜੀ?
ਮੇਰਾ ਪਿੰਡ ਭੁੰਦੜਾ ਹੈ।
ਭੂੰਦੜ ਤੋਂ। ਹਾਂਜੀ ਬੁੱਧੂ ਜੀ, ਤੁਸੀਂ ਆਪਣੇ ਪਿੰਡ ਤੋਂ ਆਏ, ਤੁਸੀਂ ਸੈਕਿੰਡ ਆਏ ਹੋਗੇ ਤੇ ਕੋਈ ਪੱਖਪਾਤ ਤਾਂ ਨਹੀਂ ਹੋਇਆਗਾ?
ਹਾਂਜੀ। ਕੋਈ ਪੱਖਪਾਤ ਨਹੀਂ ਕੀਤਾ ਜੀ। ਕੋਈ ਪੱਖਪਾਤ ਨਹੀਂ ਕੀਤਾ, ਆਪਦੇ ਜ਼ੋਰ ਤੇ ਚਲਾਇਆ ਜੀ।
ਬਸ ਠੀਕ ਹੈ ਜੀ।